ਕੈਨੇਡਾ ਅਤੇ ਭਾਰਤ ਨੂੰ ਮੁੜ ਝਟਕਾ ਦਿੰਦਿਆਂ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਨਵੀਆਂ ਟੈਰਿਫਸ ਲਾਉਣ ਦੇ ਸੰਕੇਤ ਦਿੱਤੇ ਗਏ ਨੇ। ਜੀ ਹਾਂ, ਟਰੰਪ ਦਾ ਕਹਿਣਾ ਹੈ ਕਿ ਭਾਰਤ, ਵੀਅਤਨਾਮ ਅਤੇ ਥਾਈਲੈਂਡ ਵਰਗੇ ਮੁਲਕਾਂ ਤੋਂ ਆਉਣ ਵਾਲੇ ਸਸਤੇ ਚੌਲ ਅਮਰੀਕਾ ਦੇ ਕਿਸਾਨਾਂ ਦਾ ਨੁਕਸਾਨ ਕਰ ਰਹੇ ਨੇ। ਵਾਈਟ ਹਾਊਸ ਵਿੱਚ ਕਿਸਾਨਾਂ ਵਾਸਤੇ ਬਾਰਾਂ ਅਰਬ ਡਾਲਰ ਦੀ ਆਰਥਿਕ ਮਦਦ ਦਾ ਐਲਾਨ ਕਰਦਿਆਂ ਟਰੰਪ ਨੇ ਸਸਤੇ ਚੌਲਾਂ ਦੀ ਆਮਦ ਨੂੰ ਡੰਪਿੰਗ ਕਰਾਰ ਦਿੱਤਾ ਅਤੇ ਆਪਣੇ ਵਿੱਤ ਮੰਤਰੀ ਤੋਂ ਪੁੱਛਿਆ ਕਿ ਕੀ ਭਾਰਤ ਨੂੰ ਚੌਲਾਂ ਦੇ ਮਾਮਲੇ ਵਿੱਚ ਕਿਸੇ ਕਿਸਮ ਦੀ ਛੋਟ ਮਿਲੀ ਹੋਈ ਹੈ, ਜਿਸ ਦੇ ਜਵਾਬ ਵਿੱਚ ਮੰਤਰੀ ਨੇ ਕਿਹਾ ਕਿ ਦੋਹਾਂ ਮੁਲਕਾਂ ਦਰਮਿਆਨ ਵਪਾਰ ਸਮਝੌਤਾ ਨੇਪਰੇ ਚਾੜ੍ਹਨ ਲਈ ਗੱਲਬਾਤ ਚੱਲ ਰਹੀ ਹੈ। ਟਰੰਪ ਵੱਲੋਂ ਕੀਤੀ ਗਈ ਗੋਲਮੇਜ਼ ਮੀਟਿੰਗ ਵਿੱਚ ਲੁਈਜ਼ੀਆਨਾ ਸੂਬੇ ਤੋਂ ਆਈ ਮੈਰਿਲ ਕੈਨੇਡੀ ਵੀ ਸ਼ਾਮਲ ਹੋਈ, ਜੋ ਰਾਈਸ ਮਿਲ ਚਲਾਉਂਦੀ ਹੈ। ਮੈਰਿਲ ਨੇ ਟਰੰਪ ਨੂੰ ਦੱਸਿਆ ਕਿ ਵੱਖ-ਵੱਖ ਮੁਲਕਾਂ ਤੋਂ ਸਸਤੇ ਚੌਲ ਆਉਣ ਕਾਰਨ ਦੱਖਣੀ ਰਾਜਾਂ ਦੇ ਕਿਸਾਨ ਮੁਸ਼ਕਲਾਂ ਵਿੱਚ ਘਿਰੇ ਹੋਏ ਨੇ। ਇਸੇ ਦੌਰਾਨ ਟਰੰਪ ਨੇ ਕਿਹਾ ਕਿ ਜੇ ਜ਼ਰੂਰਤ ਮਹਿਸੂਸ ਹੋਈ ਤਾਂ ਕੈਨੇਡਾ ਤੋਂ ਆਉਣ ਵਾਲੀਆਂ ਖਾਦਾਂ ਉੱਤੇ ਵੀ ਮੋਟੀਆਂ ਟੈਰਿਫਸ ਲਾਗੂ ਕੀਤੀਆਂ ਜਾਣਗੀਆਂ। ਕੈਨੇਡਾ ਵੱਲੋਂ ਸਭ ਤੋਂ ਜ਼ਿਆਦਾ ਸਪਲਾਈ ਪੋਟਾਸ਼ ਦੀ ਕੀਤੀ ਜਾਂਦੀ ਹੈ ਅਤੇ ਉੱਤਰੀ ਅਮਰੀਕਾ ਵਪਾਰ ਸਮਝੌਤੇ ਅਧੀਨ ਹੋਣ ਕਰਕੇ ਹੁਣ ਤੱਕ ਟਰੰਪ ਦੀਆਂ ਟੈਰਿਫਸ ਖਾਦਾਂ ਉੱਤੇ ਲਾਗੂ ਨਹੀਂ ਹੋ ਸਕੀਆਂ। ਅਸਲੀਅਤ ਇਹ ਹੈ ਕਿ ਅਮਰੀਕਾ ਵਿੱਚ ਲਗਾਤਾਰ ਵੱਧ ਰਹੀ ਮਹਿੰਗਾਈ ਕਰਕੇ ਟਰੰਪ ਤੇ ਦਬਾਅ ਵਧਦਾ ਜਾ ਰਿਹਾ ਹੈ ਅਤੇ ਕਿਸਾਨ ਵੀ ਫਸਲਾਂ ਦੀ ਕਾਸ਼ਤ ਉੱਤੇ ਵੱਧ ਰਹੀ ਲਾਗਤ ਤੋਂ ਬੇਹੱਦ ਪਰੇਸ਼ਾਨ ਨੇ। ਪਰ ਜੇ ਖਾਦਾਂ ਉੱਤੇ ਨਵੀਆਂ ਟੈਰਿਫਸ ਲਾਗੂ ਹੋਈਆਂ ਤਾਂ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਦੂਜੇ ਪਾਸੇ ਭਾਰਤੀ ਚੌਲਾਂ ਉੱਤੇ ਵਾਧੂ ਟੈਰਿਫਸ ਲੱਗਣ ਦੀ ਸੂਰਤ ਵਿੱਚ ਭਾਰਤ ਤੋਂ ਅਮਰੀਕਾ ਪੁੱਜਣ ਵਾਲੇ ਚੌਲ ਬੇਹੱਦ ਮਹਿੰਗੇ ਹੋ ਜਾਣਗੇ ਅਤੇ ਸਿੱਧਾ ਅਸਰ ਲੋਕਾਂ ਦੀ ਜੇਬ ਤੇ ਪਵੇਗਾ। ਇਸ ਤੋਂ ਇਲਾਵਾ ਭਾਰਤੀ ਕਿਸਾਨਾਂ ਅਤੇ ਐਕਸਪੋਰਟਰਾਂ ਦਾ ਨੁਕਸਾਨ ਹੋਵੇਗਾ ਅਤੇ ਕੀਮਤਾਂ ਵਧਣ ਕਾਰਨ ਭਾਰਤੀ ਚੌਲਾਂ ਦੀ ਮੰਗ ਘਟ ਸਕਦੀ ਹੈ। ਦੱਸ ਦਈਏ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਰਾਈਸ ਐਕਸਪੋਰਟ ਕਰਨ ਵਾਲਾ ਮੁਲਕ ਹੈ। ਦੁਨੀਆ ਭਰ ਵਿੱਚ ਹੁੰਦੇ ਚੌਲਾਂ ਦੇ ਐਕਸਪੋਰਟ ਵਿੱਚੋਂ ਚਾਲੀ ਫੀਸਦ ਹਿੱਸਾ ਭਾਰਤ ਦਾ ਹੈ ਅਤੇ ਸਾਲ ਦੋ ਹਜ਼ਾਰ ਬਾਈ ਤੇਈ ਦੌਰਾਨ ਭਾਰਤ ਨੇ ਪੰਦਰਾਂ ਮਿਲੀਅਨ ਟਨ ਚੌਲ ਅਮਰੀਕਾ ਸਣੇ ਵੱਖ-ਵੱਖ ਮੁਲਕਾਂ ਨੂੰ ਭੇਜੇ। ਭਾਰਤ ਵੱਲੋਂ ਐਕਸਪੋਰਟ ਕੀਤੇ ਜਾਂਦੇ ਬਾਸਮਤੀ ਅਤੇ ਗੈਰ ਬਾਸਮਤੀ ਚੌਲਾਂ ਵਿੱਚੋਂ ਅਫਰੀਕੀ ਮੁਲਕ ਗੈਰ ਬਾਸਮਤੀ ਚੌਲਾਂ ਦੇ ਸਭ ਤੋਂ ਵੱਡੇ ਖਰੀਦਦਾਰ ਨੇ, ਜਦਕਿ ਬਾਸਮਤੀ ਚੌਲ ਖਰੀਦਣ ਵਾਲੇ ਮੋਹਰੀ ਮੁਲਕਾਂ ਵਿੱਚ ਸਾਊਦੀ ਅਰਬ, ਈਰਾਨ ਅਤੇ ਇਰਾਕ ਵਰਗੇ ਮੁਲਕ ਸ਼ਾਮਲ ਨੇ। ਵਰਲਡ ਬੈਂਕ ਦੇ ਅੰਕੜਿਆਂ ਮੁਤਾਬਕ ਦੋ ਹਜ਼ਾਰ ਤੇਈ ਵਿੱਚ ਭਾਰਤ ਨੇ ਤਕਰੀਬਨ ਦੋ ਲੱਖ ਬਿਆਸੀ ਹਜ਼ਾਰ ਟਨ ਚੌਲ ਅਮਰੀਕਾ ਨੂੰ ਐਕਸਪੋਰਟ ਕੀਤੇ। ਰਾਸ਼ਟਰਪਤੀ ਡੋਨਲਡ ਟਰੰਪ ਪਹਿਲਾਂ ਹੀ ਭਾਰਤ ਉੱਤੇ ਪੰਜਾਹ ਫੀਸਦ ਟੈਰਿਫਸ ਲਾਗੂ ਕਰ ਚੁੱਕੇ ਨੇ, ਪਰ ਕੁਝ ਮੀਡੀਆ ਰਿਪੋਰਟਾਂ ਵਿੱਚ ਕਿਹਾ ਗਿਆ ਹੈ ਕਿ ਹੁਣ ਭਾਰਤ ਅਮਰੀਕਾ ਨੂੰ ਜ਼ਿਆਦਾ ਚੌਲ ਬਰਾਮਦ ਨਹੀਂ ਕਰਦਾ, ਜਿਸ ਦੇ ਮੱਦੇਨਜ਼ਰ ਟਰੰਪ ਦੀਆਂ ਟੈਰਿਫਸ ਨਾਲ ਜ਼ਿਆਦਾ ਫਰਕ ਨਹੀਂ ਪੈਣਾ। ਪਰ ਫਿਰ ਵੀ ਜਿਹੜੇ ਲੋਕਾਂ ਦਾ ਵਪਾਰ ਸਿੱਧੇ ਤੌਰ ਤੇ ਅਮਰੀਕਾ ਨਾਲ ਸੰਬੰਧਿਤ ਹੈ, ਉਹਨਾਂ ਨੂੰ ਦਿੱਕਤਾਂ ਜ਼ਰੂਰ ਆਉਣਗੀਆਂ ਅਤੇ ਭਾਰਤ ਨੂੰ ਵੀ ਨਵੇਂ ਗਾਹਕਾਂ ਦੀ ਭਾਲ ਕਰਨੀ ਹੋਵੇਗੀ। Bureau report, Hamdard T V.